ਕਰੋੜ ਲੋਕਾਂ ਦਾ ਅੱਜ ਸੰਵਿਧਾਨ ਰਿਪਬਲਿਕ ਡੇ, ਤੇ Congress ਪਾਰਟੀ ਨੇ ਉੱਨੀ ਸੌ ਤੀਹ 'ਚ, ਜਦੋਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ, Congress ਪਾਰਟੀ ਨੇ ਆਪਣੇ ਵਰਕਰਾਂ ਨੂੰ, ਨੈਸ਼ਨਲਿਸਟ ਲੋਕਾਂ ਨੂੰ, ਦੇਸ਼ ਚਾਹੁਣ ਵਾਲੇ ਲੋਕਾਂ ਨੂੰ, ਪਬਲਿਕ ਨੂੰ ਅਪੀਲ ਕੀਤੀ ਸੀ, ਘਰ ਘਰ ਤਿਰੰਗਾ ਲਾਓ ਉੱਨੀ ਸੌ ਤੀਹ 'ਚ, ਤੇ ਦੇਸ਼ ਆਜ਼ਾਦ ਹੋਇਆ ਉਦੋਂ। ਤੇ ਅੱਜ ਕਾਲਾ ਜੀ, ਨਮਸਕਾਰ ਜੀ, ਅੱਜ ਦੁਬਾਰਾ ਕਈ ਦੇਸ਼ ਦੇ ਦੁਸ਼ਮਣ ਨੇ ਜਿਹੜੇ ਉਹ ਬਾਹਰ ਬੈਠ ਕੇ ਧਮਕੀਆਂ ਦਿੰਦੇ ਆ, ਗੱਲਾਂ ਕਰਦੇ ਆ ਵੀ ਤਿਰੰਗਾ ਛੱਬੀ ਜਨਵਰੀ ਨੂੰ ਅਸੀਂ ਆਹ ਕਰਾਂਗੇ, ਆਹ ਫਿਰਦੇ ਆ, ਆਹ ਲੱਖਾਂ ਲੋਕ ਫਿਰਦੇ ਆ ਤਿਰੰਗੇ ਨੂੰ ਲੈ ਕੇ, ਕੀ ਕਰ ਲਿਆ ਕਿਸੇ ਨੇ? ਇਹ ਇੱਕ ਪ੍ਰਤੀਕ ਆ ਵੀ ਅਸੀਂ ਦੇਸ਼ ਲਈ ਜਾਨ ਤੱਕ ਦੇ ਦਾਂਗੇ, ਦੇਸ਼ ਲਈ ਸਭ ਕੁਝ ਹਾਜ਼ਰ ਆ, ਪਰ ਪਿੱਛੇ ਨਹੀਂ ਹਟਾਂਗੇ। ਹੁਣ ਰਾਹ ਦੇ ਦਿਓ, ਬਹੁਤ ਲੇਟ ਹੋ ਗਏ।
ਦਾ ਦਿਨ ਹੈ, ਸਾਰੇ ਦੇਸ਼ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਗਣਤੰਤਰ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ ਔਰ ਅੱਜ ਦੇ ਦਿਨ ਸਾਡੇ ਭਾਰਤ ਦਾ ਸੰਵਿਧਾਨ ਬਣਿਆ ਸੀ। ਉਸ ਸੰਵਿਧਾਨ ਦੇ ਤਹਿਤ ਹੀ ਸਾਡੇ ਦੇਸ਼ ਨੇ ਬੜੀ ਤਰੱਕੀ ਕੀਤੀ ਹੈ। ਔਰ ਅੱਜ ਸਾਡੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਜੀ ਆਪਣੇ ਚੁਣਾਵ ਦੀ ਕੰਪੇਨ ਸ਼ੁਰੂ ਕਰਦੇ ਹੋਏ ਅੱਜ ਹਜ਼ਾਰਾਂ ਦੀ ਗਿਣਤੀ 'ਚ ਮੋਟਰਸਾਈਕਲ, ਸਕੂਟਰਾਂ ਤੇ ਲੋਕਾਂ ਨੂੰ ਨਾਲ ਲੈ ਕੇ ਲੁਧਿਆਣਾ ਸ਼ਹਿਰ ਦਾ ਇੱਕ ਰਾਊਂਡ ਕੱਢ ਰਹੇ ਨੇ ਔਰ ਵਰਕਰਾਂ ਨੂੰ ਉਤਸ਼ਾਹਿਤ ਕਰ ਰਹੇ ਨੇ ਤਾਂ ਕਿ ਆਉਣ ਵਾਲੇ ਚੋਣਾਂ ਦੇ ਵਿੱਚ, ਪਾਰਲੀਮੈਂਟ ਚੋਣਾਂ 'ਚ ਵੱਧ ਤੋਂ ਵੱਧ ਵੋਟਾਂ ਜਿਤਾ ਸਕੀਏ ਉਹਨਾਂ ਨੂੰ। ਔਰ ਵਰਕਰਾਂ 'ਚ ਬੜਾ ਉਤਸ਼ਾਹ ਹੈ, ਬੜਾ ਜੋਸ਼ ਹੈ। ਸੈਂਟਰਲ ਹਲਕੇ ਦੇ ਵਿੱਚ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਮੋਟਰਸਾਈਕਲ, ਸਕੂਟਰ ਲੋਕ ਐ ਹੁਮ ਹੁਮਾ ਕੇ ਇੱਕ ਜਲੂਸਾਂ ਦੀ ਸ਼ਕਲ ਦੇ ਵਿੱਚ ਆ ਰਹੇ ਨੇ। ਮੈਂ ਸਮਝਦਾ ਅੱਜ ਇੱਕ ਨਜ਼ਾਰਾ ਦੇਖਣ ਵਾਲਾ, ਲੋਕ ਕਿੱਦਾਂ ਅੱਜ ਮੁੜ ਕੇ Congress ਪਾਰਟੀ ਨਾਲ ਸੜਕਾਂ ਤੇ ਉਤਰ ਗਿਆ ਸਾਹਮਣੇ ਨਜ਼ਰ ਆ ਰਹੇ ਨੇ।